ਆਖਰ ਮਿਲ ਹੀ ਗਿਆ ਉਹ ਮੰਦਿਰ ਜਿੱਥੇ ਪਾਂਡਵਾਂ ਨੇ ਤਪੱਸਿਆ ਕੀਤੀ ਸੀ। ਪੰਜ ਹਜ਼ਾਰ ਸਾਲ ਪੁਰਾਣਾ ਇਹ ਉਹ ਮੰਦਿਰ ਜਿੱਥੇ ਸਵਰਗ ਨੂੰ ਸਿ- ਸਿੱਧੇ ਜਾਣ ਲਈ ਬਣਾਈ ਗਈਆਂ ਸੀਗੀਆਂ ਸੀੜੀਆਂ। ਤੇ ਚਲੋ ਆਓ ਫਿਰ ਦੇਖਦੇ ਹਾਂ ਇਹਦਾ ਪੂਰਾ ਗਹਿਰਾ ਰਾਜ ਕੀ ਆ। ਇਹ ਵੱਟਾ ਭੀਮ ਨੇ ਸਿੱਟਿਆ ਸੀਗਾ ਜੀ।
ਲਓ ਜੀ, ਫਿਰ ਅੱਜ ਇੱਕ ਤੁਹਾਨੂੰ ਇਦਾਂ ਦਾ ਮੰਦਿਰ ਦਿਖਾਊਂਗਾ ਜਿਹੜਾ ਛੇ ਮਹੀਨੇ ਪਾਣੀ ਦੇ ਵਿੱਚ ਰਹਿੰਦਾ ਤੇ ਛੇ ਮਹੀਨੇ ਬਾਹਰ ਰਹਿੰਦਾ। ਉੱਥੇ ਪਾਂਡਵਾਂ ਨੇ ਤਪੱਸਿਆ ਕੀਤੀ ਸੀ ਕਿ ਛੇ ਮਹੀਨੇ ਦੀ ਇੱਕ ਰਾਤ ਬਣਾ ਦਿਓ। ਸ਼ਿਵ ਸ਼ੰਕਰ ਨੂੰ ਕਿਹਾ ਸੀਗਾ ਕਿ ਆਪਾਂ ਉਸ ਰਾਤ ਦੇ ਵਿੱਚ ਸਵਰਗ ਨੂੰ ਜਾਣ ਲਈ ਇੱਕ ਦਿਨ ਲਈ ਪੌੜੀ ਬਣਾਉਣੀ ਆ। ਬਣਾ ਵੀ ਦਿੱਤੀ ਸੀ ਉਹਨਾਂ ਨੇ ਛੇ ਮਹੀਨੇ ਦੀ ਰਾਤ, ਤੇ ਉੱਥੇ ਚਾਲੀ ਪੌੜੀਆਂ ਬਣਾਤੀਆਂ ਸੀ ਸੀਗੀਆਂ ਉਹਨਾਂ ਨੇ, ਤੇ ਢਾਈ ਪੌੜੀਆਂ ਯਾਨੀ ਕਿ ਰੁਕ ਗਈਆਂ ਸੀ, ਪਤਾ ਨਹੀਂ ਕਿਸੇ ਕਾਰਨਵਸ਼, ਲੰਬੀ ਕਹਾਣੀ ਆ। ਉਹ ਢਾਈ ਪੌੜੀਆਂ ਜਿਹੜੀ ਰੁਕੀਆਂ ਸੀਗੀਆਂ ਉਹ ਵੀ ਦਿਖਾਊਂਗਾ, ਜਿਹੜੀ ਚਾਲੀ ਪੌੜੀਆਂ ਬਣੀਆਂ ਹੋਈਆਂ ਸਵਰਗ ਜਾਣ ਲਈ ਸਿੱਧੇ, ਉਹ ਵੀ ਦਿਖਾਊਂਗਾ। ਤੇ ਇੱਥੇ ਆਉਣ ਲਈ ਪਹਿਲੇ ਰਸਤਾ ਸਮਝ ਲਓ। ਮੈਂ ਖੜਾ ਇਸ ਟਾਈਮ ਤਲਵਾੜਾ ਡੈਮ ਤੇ ਪੰਜਾਬ ਦੇ ਵਿੱਚ, ਤੇ ਤਲਵਾੜਾ ਡੈਮ ਤੋਂ ਤੁਸੀਂ ਜਾਓਗੇ ਸਿੱਧਾ ਰੈਣ, ਇੱਥੋਂ ਪਊਗਾ ਤੀਹ ਕਿਲੋਮੀਟਰ, ਤੇ ਉੱਥੋਂ ਤੁਸੀਂ ਪੰਦਰਾਂ ਕਿਲੋਮੀਟਰ ਜਵਾਲੀ ਐਂਡ ਗੁਗਲਾੜਾ ਪਿੰਡ, ਗੁਗਲਾੜਾ ਪਿੰਡ ਤੋਂ ਸੱਤ ਕਿਲੋਮੀਟਰ ਅੰਦਰ ਨੂੰ ਚੱਲ ਜਿਓ। ਬਸ ਉੱਥੋਂ ਮੈਂ ਪੂਰਾ ਰਸਤਾ ਦਿਖਾਇਆ ਹੋਇਆ। ਤੇ
ਆਪਾਂ ਚੱਲ ਪਏ ਹਾਂ ਜੀ ਗਗਲਾੜਾ ਪਿੰਡ ਤੋਂ ਆਪਣੀ ਮੰਜ਼ਿਲ ਵੱਲ, ਜਿੱਥੇ ਆਪਾਂ ਉਹ ਮੰਦਿਰ ਦੇਖਣਾ ਵਾ ਜਿਹੜਾ ਛੇ ਮਹੀਨੇ ਪਾਣੀ ਦੇ ਵਿੱਚ ਰਹਿੰਦਾ ਵਾ ਤੇ ਛੇ ਮਹੀਨੇ ਬਾਹਰ। ਤੇ ਗਗਲਾੜਾ ਪਿੰਡ ਤੋਂ ਜਦੋਂ ਤੁਸੀਂ ਜਾਓਗੇ ਉਸ ਮੰਦਿਰ ਨੂੰ ਤਾਂ ਇੱਦਾਂ ਦਾ ਤੁਹਾਨੂੰ ਰਸਤਾ ਮਿਲੂਗਾ। ਮੈਂ ਇਹ ਚੀਜ਼ਾਂ ਤੁਹਾਨੂੰ ਕਿਉਂ ਦਿਖਾਉਂਦਾ ਪਿਆ? ਕਿਉਂਕਿ ਲੋਕ ਅਕਸਰ ਵਧੀਆ ਵਧੀਆ ਚੀਜ਼ਾਂ ਤਾਂ ਦਿਖਾ ਦਿੰਦੇ ਆ, ਉਹ ਚੀਜ਼ਾਂ ਨਹੀਂ ਦਿਖਾ ਪਾਉਂਦੇ ਜਿਹੜੀਆਂ ਸਾਨੂੰ ਪਤਾ ਹੀ ਨਹੀਂ ਹੁੰਦੀਆਂ ਹੈਗੀਆਂ ਕਿ ਮਾੜੇ ਰਸਤੇ ਵੀ ਮਿਲ ਸਕਦੇ ਆ, ਕੱਚੇ ਰਸਤੇ ਵੀ ਮਿਲ ਸਕਦੇ ਆ, ਖਰਾਬ ਰਸਤੇ ਵੀ ਮਿਲ ਸਕਦੇ ਆ। ਜਵਾਲੀ ਤੋਂ ਤੁਸੀਂ ਇਹ ਜੀ ਅੰਦਰ ਨੂੰ ਵੜੋਗੇ ਅੱਠ ਕਿਲੋਮੀਟਰ, ਅੱਠ ਕਿਲੋਮੀਟਰ ਤੋਂ ਇਹ ਕੱਚਾ ਰਸਤਾ ਪੂਰਾ ਸਟਾਰਟ ਹੋ ਜਾਊਗਾ। ਇਹਦੇ ਵਿੱਚ ਗੱਡੀ, ਮੋਟਰਸਾਈਕਲ, ਬੱਸ, ਕਾਰ ਸਾਰੀ ਚੀਜ਼ ਚੱਲ ਜਾਂਦੀ ਆ। ਦੇਖੋ, ਮੈਂ ਤੁਹਾਨੂੰ ਜਿਹੜਾ ਪੂਰਾ ਰਸਤਾ ਦਿਖਾਉਂਦਾ ਪਿਆ, ਸਭ ਕੁਝ ਚੱਲ ਜਾਂਦਾ, ਪਰ ਰਸਤਾ ਹੈਗਾ ਜੀ ਬਿਲਕੁਲ ਕੱਚਾ, ਕਿਉਂਕਿ ਮੈਂ ਤੁਹਾਨੂੰ ਪਹਿਲੇ ਹੀ ਦਿਖਾਉਣਾ ਚਾਹੁੰਦਾ। ਵਧੀਆ ਵਧੀਆ ਚੀਜ਼ਾਂ ਲੋਕੀ ਦਿਖਾ ਦਿੰਦੇ ਆ, ਮਾੜੀ ਚੀਜ਼ਾਂ, ਮਾੜੇ ਰਸਤੇ ਨਹੀਂ ਦਿਖਾਉਂਦੇ ਹੈਗੇ। ਆ ਇੱਥੇ ਕਣਕ ਦੀ ਖੇਤੀ ਵੀ ਹੁੰਦੀ ਆ। ਸਭ ਤੋਂ ਵੱਡੀ ਗੱਲ ਇਹ ਆ, ਇੱਥੇ ਖੇਤੀ ਵੀ ਛੇ ਮਹੀਨੇ ਹੀ ਹੁੰਦੀ ਆ, ਛੇ ਮਹੀਨੇ ਖੇਤੀ ਨਹੀਂ ਹੁੰਦੀ ਹੈਗੀ, ਕਿਉਂਕਿ ਆਹ ਜਿਹੜੀ ਪੂਰੀ ਜਗ੍ਹਾ ਨਾ ਤੁਸੀਂ ਦੇਖ ਪਾ ਰਹੇ ਹੋ, ਇਹ ਪੂਰੀ ਜਗ੍ਹਾ ਛੇ ਮਹੀਨੇ ਪਾਣੀ ਦੇ ਵਿੱਚ ਡੁੱਬ ਜਾਂਦੀ ਆ। ਤੇ ਆਹ ਜਿਹੜਾ ਤੁਹਾਨੂੰ ਇੱਕ ਵਿੱਚ ਹੋਰ ਮੰਦਿਰ ਦਿਸ ਰਿਹਾ, ਇਹ ਆਪਾਂ ਆਉਂਦੇ ਹੋਏ ਦੇਖਾਂਗੇ, ਕਿਉਂਕਿ ਜਾਂਦੇ ਹੋਏ ਸਾਨੂੰ ਇੰਨਾ ਟਾਈਮ ਹੈ ਨਹੀਂ, ਆਉਂਦੇ ਹੋਏ ਦੇਖਾਂਗੇ। ਇਹ ਭੀਮ ਦਾ ਮੰਦਿਰ ਆ। ਇੱਕ ਪੱਥਰ ਵੀ ਮੈਂ ਤੁਹਾਨੂੰ ਵੀਡੀਓ ਦੇ ਸ਼ੁਰੂ 'ਚ ਦੱਸਿਆ ਹੋਊਗਾ, ਭੀਮ ਨੇ ਪੱਥਰ ਸਿੱਟਿਆ ਸੀਗਾ, ਇੱਥੇ ਪਿਆ, ਉਹ 'ਚ ਲੋਕੀ ਵੱਟਾ ਮਾਰਦੇ ਨਾ, ਉਹ 'ਚੋਂ ਖੂਨ ਨਿਕਲਦਾ। ਆਹ ਦੇਖ ਲਓ ਕਾਰਾਂ ਵੀ, ਯਾਨੀ ਕਿ ਕਿੰਨੀਆਂ ਕਾਰਾਂ ਗਈਆਂ ਹੋਈਆਂ ਇੱਥੇ। ਦੇਖ ਲਓ, ਤੁਹਾਨੂੰ ਸਾਰੀਆਂ ਕਾਰਾਂ ਦੇਖਣ ਨੂੰ ਮਿਲ ਜਾਣਗੀਆਂ, ਜਿਹੜੀ ਜਿਹੜੀ ਵੀ ਇੱਥੇ ਜਾਊਗੀ। ਵੈਸੇ ਇੱਥੇ ਤੁਸੀਂ ਕਦੀ ਵੀ ਆਉਣਾ ਨਾ, ਇੱਕ ਗੱਲ ਮੇਰੀ ਨੋਟ ਕਰ ਲਿਓ, ਮਈ, ਜੂਨ, ਜੁਲਾਈ, ਅਗਸਤ, ਆਹ ਤਿੰਨ ਤੋਂ ਚਾਰ ਚਾਰ ਮਹੀਨੇ ਆ, ਇਹ ਆਉਣ ਲਈ ਇੱਥੇ ਬੈਸਟ ਆ। ਪਾਣੀ ਬਿਲਕੁਲ ਨਹੀਂ ਹੁੰਦਾ। ਜੇ ਬਾਅਦ 'ਚ ਇੱਥੇ ਤੁਸੀਂ ਆਉਂਗੇ ਤਾਂ ਤੁਹਾਨੂੰ ਕਿਸ਼ਤੀ ਕਰਾਉਣੀ ਪੈਣੀ ਆ। ਉਹਦੇ ਵਿੱਚ ਇੱਕ ਬੰਦੇ ਦਾ ਦੋ ਸੌ ਰੁਪਈਆ, ਦੋ ਬੰਦਿਆਂ ਦਾ ਚਾਰ ਸੌ, ਇੰਨੇ ਮਤਲਬ ਤੁਹਾਨੂੰ ਪੈ ਜਾਊਗੇ। ਅਤੇ ਪੂਰਾ ਪਾਣੀ ਦੇ ਵਿੱਚ ਭਰਿਆ ਹੋਊਗਾ। ਨਜ਼ਾਰਾ ਤਾਂ ਵੈਸੇ ਕੁਛ ਅਲੱਗ ਹੋਊਗਾ, ਪਰ ਪਾਣੀ ਦੇ ਵਿੱਚ ਡੁੱਬਿਆ ਹੁੰਦਾ ਮੰਦਿਰ। ਅਤੇ ਤੁਹਾਨੂੰ ਉਹ ਜਗ੍ਹਾ ਵੀ ਦਿਖਾਊਂਗਾ ਇੱਥੇ ਸਾਬਰ ਕੋਟੀ ਦਾ ਗਾਣਾ, ਪੰਜਾਬੀ ਗਾਣਾ ਵੀ ਸ਼ੂਟ ਹੋਇਆ ਹੋਇਆ ਇੱਥੇ, ਯਾਨੀ ਕਿ ਹੋਰ ਗਾਣੇ ਵੀ ਬਹੁਤ ਸ਼ੂਟ ਹੋਏ ਵਾ, ਉਹ ਵੀ ਦਿਖਾਊਂਗਾ।
ਤੇ ਰਸਤੇ ਦੀ ਰਸਤੇ ਦੀ ਜਿਹੜੀ ਹਾਲਤ ਆ, ਤੁਸੀਂ ਦੇਖ ਰਹੇ ਹੋਵੋਗੇ ਰਸਤੇ ਦੀ ਹਾਲਤ ਕਿੱਦਾਂ ਦੀ ਆ। ਤੇ ਬਾਕੀ ਕਾਰ ਜਾਣ ਲਈ ਕੋਈ ਦਿੱਕਤ ਨਹੀਂ ਹੈਗੀ, ਯਾਨੀ ਕਿ ਬੰਦਾ ਜਾ ਸਕਦਾ। ਆਹ ਦੇਖ ਲਓ ਪੂਰਾ ਇੱਥੇ ਵੀ ਯਾਨੀ ਕਿ ਮੈਨੂੰ ਲੱਗਦਾ ਪਾਣੀ ਪਾਣੀ ਹੋਇਆ ਹੋਊਗਾ, ਕਿਉਂਕਿ ਆਹ ਪਰੇਪੜ ਜਿਹੇ ਜਿਵੇਂ ਹੋਆ, ਇੱਥੇ ਪਾਣੀ ਜਿਹੜਾ ਸੁੱਕ ਗਿਆ ਯਾਨੀ ਕਿ। ਆਹ ਦੇਖ ਲਓ ਜੀ, ਸਾਡੀ ਬਾਈਕ ਵੀ ਕਿੱਦਾਂ ਚੱਲਦੀ ਪਈ ਆ, ਬਹੁਤ ਜ਼ਿਆਦਾ ਮੁਸ਼ਕਲ ਹੁੰਦੀ ਪਈ ਆ। ਆਹ ਦੂਰ ਦੂਰ ਤੱਕ ਦੇਖ ਲਓ, ਸਾਡਾ ਮੰਦਿਰ ਵੀ ਦਿਸਦਾ ਪਿਆ ਜੀ। ਉਹ ਦੇਖੋ ਸਾਹਮਣੇ ਆਹ ਪਾਣੀ ਦੇ ਸਾਰੇ ਟੋਏ ਬਣੇ ਪਏ ਆ ਜੀ। ਥੋੜ੍ਹਾ ਜਿਹਾ ਆਪਾਂ ਅੱਗੇ ਜਾਵਾਂਗੇ, ਆ ਪੂਰੀ ਧਰਤੀ ਸੁੱਕੀ ਹੋਆ, ਨਾਲੇ ਬੱਦਲ ਵੀ ਆ ਉੱਪਰ। ਅੱਜ ਸਾਨੂੰ ਇੰਨੀ ਧੁੱਪ ਯਾਨੀ ਕਿ ਮਹਿਸੂਸ ਤਾਂ ਨਹੀਂ ਹੁੰਦੀ ਪਈ। ਉਹ ਦੇਖੋ ਬਾਈਕ ਹੋਰ ਚੱਲ ਗਈ ਸਾਡੇ ਨਾਲ। ਉਹ ਮੈਨੂੰ ਲੱਗਦਾ ਮੰਦਿਰ 'ਤੇ ਚੱਲੇ ਆ ਉਹ ਵੀ ਬੰਦੇ। ਤੇ ਹੋ ਸਕਦਾ ਤੁਹਾਨੂੰ ਬਾਈਕ ਦੀ ਆਵਾਜ਼ ਜ਼ਿਆਦਾ ਆਉਂਦੀ ਹੋਏ, ਤੇ ਜ਼ਿਆਦਾ ਆਉਂਦੀ ਹੋਏ ਤਾਂ ਮੇਰੀ ਆਵਾਜ਼ ਘੱਟ ਆਊਗੀ ਤੁਹਾਨੂੰ। ਆਹ ਬਾਕੀ ਦਿਸ ਗਿਆ, ਉਹ ਦੇਖੋ ਪੂਰਾ ਦੂਰ ਤੱਕ ਸਮੁੰਦਰ ਆ, ਦੂਰ ਤੱਕ। ਆ ਮੰਦਿਰ ਦੇ ਵਿੱਚ ਆਪਾਂ ਕਰ ਗਏ ਆ ਜੀ ਐਂਟਰੀ ਹੁਣ, ਤੇ ਤੁਹਾਨੂੰ ਉਹ ਪੌੜੀਆਂ ਵੀ ਦਿਖਾਊਂਗਾ ਜਿਹੜੀ ਸਵਰਗ ਜਾਣ ਨੂੰ ਤਿਆਰ ਕੀਤੀਆਂ ਸੀਗੀਆਂ, ਵਿੱਚ ਅਧੂਰੀਆਂ ਰਹਿ ਗਈਆਂ ਸੀਗੀਆਂ। ਤੇ ਪਹਿਲੇ ਆਪਾਂ ਮੰਦਿਰ ਘੁੰਮ ਲੈਂਦੇ ਹਾਂ ਚੰਗੀ ਤਰ੍ਹਾਂ। ਓਏ ਹੋਏ ਹੋਏ ਬਾਈ, ਕਿਆ ਬਾਤਾਂ, ਕਿਆ ਬਾਤਾਂ! ਮੰਦਿਰ ਦੀ ਤਾਂ ਡਿਜ਼ਾਈਨ ਪੂਰਾ ਐਨ ਬਹੁਤ ਵਧੀਆ ਕੱਢਿਆ ਪਿਆ ਜੀ। ਪਹਿਲੇ ਆਪਾਂ ਮੱਥਾ ਮੁੱਥਾ ਟੇਕਾਂਗੇ। ਆਹ ਦੇਖੋ ਪਹਿਲਾਂ ਕਿੱਦਾਂ ਟੁੱਟਿਆ ਪਿਆ ਸਾਰਾ ਇਹ। ਮੈਨੂੰ ਲੱਗਦਾ ਇੱਥੇ ਪਾਣੀ ਪੂਣੀ ਜ਼ਿਆਦਾ ਆਉਂਦਾ ਹੋਊਗਾ, ਇਸ ਕਰਕੇ ਇੱਦਾਂ ਲੱਗਦਾ ਪਿਆ ਜੀ। ਤੇ ਆਹ ਦੇਖੋ ਕਿੰਨੀ ਪਬਲਿਕ ਵੀ ਆਈ ਹੋਆ। ਆਹ ਦੇਖੋ ਪੂਰਾ ਮੇਰੇ ਖਿਆਲ ਨਾਲ ਵੱਟਿਆਂ ਨਾਲ ਬਣਾਇਆ ਹੋਇਆ ਹੈ, ਸੀਮਿੰਟ ਨਹੀਂ ਯੂਜ਼ ਕੀਤਾ। ਆ ਵੀ ਆ ਦੇਖੋ ਇੱਕ, ਇਹ 'ਚ ਵੀ ਵੜਾਂਗੇ ਆਪਾਂ। ਐਂਡ ਬਹੁਤ ਖਲਾਰਾ ਪਿਆ ਹੋਇਆ ਜੀ। ਆਹ ਦੇਖੋ ਬੰਦੇ ਪਰੇ ਵੀ ਖੜੇ ਆ। ਆਹ ਦੇਖੋ ਕਿੱਦਾਂ ਦੀ ਡਿਜ਼ਾਈਨਿੰਗ ਆ। ਸਾਰੀ ਘੁੰਮਾਂਗੇ ਆਪਾਂ, ਸਾਰੀ ਘੁਮਾਵਾਂਗੇ ਤੁਹਾਨੂੰ, ਵੀਡੀਓ ਨੂੰ ਛੱਡ ਕੇ ਨਾ ਜਾਇਓ ਜੀ, ਕਿਉਂਕਿ ਵੀਡੀਓ ਬਣਾਉਣ ਦੇ ਵਿੱਚ ਮਿਹਨਤ ਬਹੁਤ ਜ਼ਿਆਦਾ ਲੱਗ ਜਾਂਦੀ ਆ ਜੀ। ਤੇ ਚਲੋ ਆਪਾਂ ਜਿਹੜਾ ਸਾਹਮਣੇ ਵਾਲਾ ਮੰਦਿਰ ਜਿਹੜਾ ਦਿਸ ਰਿਹਾ, ਇਹਦੇ ਵਿੱਚ ਵੜਦੇ ਹਾਂ ਪਹਿਲਾਂ। ਤੇ ਆਹ ਦੇਖ ਲਓ ਬਣਾਵਟ ਪਹਿਲਾਂ ਮੈਨੂੰ ਬਹੁਤ ਵਧੀਆ ਲੱਗੀ ਆ ਜੀ, ਕਿਉਂਕਿ ਇਹਦੇ ਵਿੱਚ ਨਾ ਸੀਮਿੰਟ ਨਹੀਂ ਲੱਗੀ ਹੋਈ, ਬਗੈਰ ਸੀਮਿੰਟ ਤੋਂ ਇੰਨਾ ਪੱਕਾ ਬਣਿਆ ਹੋਇਆ ਜੀ। ਸੀਮਿੰਟ ਲਾ ਕੇ ਵੀ ਇੰਨਾ ਪੱਕਾ ਮੈਂ ਕਿਹਾ ਨਹੀਂ ਬਣ ਸਕਦਾ। ਵੈਸੇ ਮੈਨੂੰ ਹੈਰਾਨਗੀ ਹੁੰਦੀ ਆ ਪੁਰਾਣੀ ਗੱਲਾਂ 'ਤੇ, ਜਿਹੜੇ ਮਤਲਬ ਪੁਰਾਣੇ ਬੰਦੇ ਸੀਗੇ ਉਹ ਇੱਦਾਂ ਦੀ ਚੀਜ਼ਾਂ ਬਣਾ ਦਿੰਦੇ ਸੀ। ਅੱਜ ਸੀਮਿੰਟ ਨਾਲੋਂ ਜਿਹੜੀ ਸੀਮਿੰਟ ਆ ਉਹ ਵੀ ਨਹੀਂ ਬਣਾ ਸਕਦੀ, ਸੀਮਿੰਟ ਬਹੁਤ ਪੱਕੀ ਆ। ਤੇ ਆਹ ਦੇਖ ਲਓ ਉੱਪਰੋਂ ਥੋੜ੍ਹਾ ਬਹੁਤਾ ਟੁੱਟਿਆ ਹੋਇਆ, ਆਪਾਂ ਅੰਦਰ ਨੂੰ ਜਾਵਾਂਗੇ। ਵੈਸੇ ਮੈਨੂੰ ਡਰ ਜਿਹਾ ਵੀ ਲੱਗਦਾ ਪਿਆ ਇਹਦੇ ਅੰਦਰ ਜਾਣ ਨੂੰ, ਯਾਨੀ ਕਿ ਆ ਇੱਧਰੋਂ ਤਾਂ ਪੂਰਾ ਸਮੁੰਦਰ ਹੀ ਦਿਸਦਾ ਹੈ। ਬਾਅਦ 'ਚ ਦੇਖਾਂਗੇ ਆਪਾਂ, ਬਾਅਦ 'ਚ ਦੇਖਾਂਗੇ ਜੀ। ਤੇ ਅੰਦਰ ਪਿੱਛੇ ਦੀ ਮੈਂ ਐਂਟਰੀ ਕਰਕੇ ਦੇਖਦਾ। ਤੇ ਆਹ ਦੇਖੋ ਵਿਦਆਊਟ ਸੀਮਿੰਟ ਤੋਂ ਕਿੰਨਾ ਵਧੀਆ ਬਣਾਇਆ ਪਿਆ ਜੀ, ਟੁੱਟਦਾ ਨਹੀਂ ਹੁੰਦਾ। ਮੈਂ ਕਿਹਾ ਇਹ ਤਾਂ ਪਾਣੀ ਪੂਣੀ ਕਰਕੇ ਪਾਣੀ ਮਾਰ ਕਰਦਾ ਹੋਊਗਾ, ਇਸ ਕਰਕੇ ਟੁੱਟਦਾ ਹੋਊਗਾ, ਨਹੀਂ ਟੁੱਟਣਾ ਨਹੀਂ ਸੀਗਾ। ਉਹ ਇੱਧਰ ਨੂੰ ਵੀ ਦੇਖਦੇ ਹਾਂ, ਉਹ ਪੂਰਾ ਸਮੁੰਦਰ ਇੱਧਰ ਵੀ ਦਿਸੀ ਜਾਂਦਾ ਪਿਆ। ਆਹ ਦੇਖੋ, ਆਹ ਦੇਖੋ, ਮੈਂ ਫੋਕਸ ਜਿਹਾ ਕਰਦਾ।
ਤੇ ਇੱਧਰ ਨੂੰ ਚੱਲਦੇ ਆ ਉੱਪਰ। ਇਹਦੇ ਵਿੱਚ ਵੈਸੇ ਤੇੜਾਂ ਜੀ ਆਹ ਦੇਖੋ ਆਈਆਂ ਹੋਈਆਂ ਉੱਪਰ। ਆਹ ਵੀ ਥੱਲੇ ਪਾਣੀ ਜਿਹਾ ਕੱਢਿਆ ਪਿਆ ਆ, ਨਿਸ਼ਾਨ ਪਤਾ ਨਹੀਂ ਕਿਹਦੇ ਆ ਇਹ। ਆਹ ਇੱਥੋਂ ਟੁੱਟਿਆ, ਹਾਂ ਇੱਥੋਂ ਕਰੈਕ ਆ ਥੋੜ੍ਹਾ ਜਿਹਾ। ਬਾਕੀ ਬੰਦੇ ਮੈਨੂੰ ਦੇਖ ਕੇ ਥੋੜ੍ਹਾ ਇਹ ਮਹਿਸੂਸ ਨਾ ਕਰਦੇ ਹੋਣ ਕਿ ਬੰਦਾ ਵੀਡੀਓ ਬਣਾਈ ਜਾਂਦਾ ਪਿਆ, ਸਾਨੂੰ ਨਹੀਂ ਦੇਖਦਾ। ਲੋਕੀ ਦੇਖਣ ਲੱਗ ਪੈਂਦੇ ਆ ਨਾ। ਆਹ ਦੇਖੋ ਉੱਪਰ ਦੀ ਬਣਾਵਟ ਬਹੁਤ ਜ਼ਿਆਦਾ ਚੰਗੀ ਕੀਤੀ ਵਾ ਉੱਪਰ ਦੀ। ਤੇ ਇੱਧਰ ਮੂਰਤੀਆਂ ਵਗੈਰਾ ਪਈਆਂ ਸ਼ਿਵ ਸ਼ੰਕਰ ਦੀਆਂ। ਤੇ ਬਾਹਰ ਨਿਕਲਿਆ ਆ ਹੁਣ ਮੈਂ ਦਰਸ਼ਨ ਕਰਕੇ। ਆਹ ਅੰਦਰ ਦੇਖੋ, ਇਹ ਇਹ ਯਾਨੀ ਕਿ ਸਭ ਤੋਂ ਜ਼ਿਆਦਾ ਮਜ਼ਬੂਤੀ ਕੀਤੀ ਵਾ। ਇੱਥੇ ਪਾਣੀ ਤਾਂ ਆਉਂਦਾ ਹੀ ਆ, ਪਰ ਇਹ ਆ ਕਿ ਟੁੱਟਦਾ ਨਹੀਂ ਹੁੰਦਾ, ਯਾਨੀ ਕਿ ਟੁੱਟਣ 'ਚ ਇਹਨੂੰ ਦਿੱਕਤ ਨਹੀਂ ਆਈ। ਇੱਧਰ ਵੀ ਚਾਰ ਪੰਜ ਬਣੇ ਵਾ। ਇਹਦੇ ਪਿੱਛੇ ਜਿਹੜਾ ਸਮੁੰਦਰ ਆ ਉਹ ਵੀ ਦਿਖਾਊਂਗਾ ਤੁਹਾਨੂੰ। ਆ ਵਿੱਚ ਕੁਛ ਟੁੱਟੇ ਵਾ, ਆਹ ਦੇਖ ਲਓ ਵਿੱਚ ਟੁੱਟ ਗਏ ਵਾ। ਬਾਕੀ ਬੱਟੇ ਬੁੱਟੇ ਪਏ ਆ ਜਿੱਦਾਂ ਪਏ ਆ।
ਇਹ ਨਿੱਕੀ ਉੱਤੇ ਦੌੜ, ਉਹ ਦੌੜ ਦੌੜ।
ਉਹ ਅੱਗੇ ਨੂੰ ਚੱਲਦੇ ਆ, ਬੱਟਿਆਂ 'ਚ ਥੋੜ੍ਹਾ ਜਿਹਾ ਕੱਢ ਕੇ ਅੱਗੇ ਨੂੰ ਚੱਲਦੇ ਆ। ਆਹ ਪੌੜੀ ਆ ਜੀ, ਆਹ ਪੌੜੀ ਆ ਜਿਹੜੀ ਚਾਲੀ ਪੌੜੀਆਂ ਬਣਾ ਬਣਾਈਆਂ ਹੋਈਆਂ ਤੇ ਢਾਈ ਪੌੜੀਆਂ ਅਧੂਰੀਆਂ ਰਹਿ ਗਈਆਂ। ਆਹ ਦੇਖ ਲਓ, ਆਹ ਦੇਖ ਲਓ, ਇੱਥੋਂ ਵੜਦੇ ਆ ਆਪਾਂ। ਰਸਤਾ ਹੁਣ ਬੰਦ ਕੀਤਾ ਪਿਆ ਫਿਲਹਾਲ। ਤੇ ਇੱਥੋਂ ਆਪਾਂ ਅੰਦਰ ਨੂੰ ਚੜ੍ਹ ਕੇ ਦੇਖਦੇ ਹਾਂ ਜੀ। ਇਹ ਆਹ ਲਓ, ਇੱਥੋਂ ਫੜ ਲਿਆ ਮੈਂ ਤੇ ਚਲੋ ਜੀ ਅੰਦਰ ਨੂੰ। ਆਹ ਪੌੜੀਆਂ ਤੇ ਥੋੜ੍ਹਾ ਜਿਹਾ ਡਰ ਲੱਗੀ ਜਾਂਦਾ ਪਿਆ ਕਿਉਂਕਿ ਡਿੱਗ ਨਾ ਜਾਵੇ, ਬਗੈਰ ਸੀਮੈਂਟ ਤੋਂ ਬਣਿਆ ਹੋਇਆ ਜੀ ਉੱਦਾਂ ਹੀ। ਪਰ ਇੱਕ ਇਹਦੇ ਵਿੱਚ ਨਾ ਚੂਨਾ ਜਿਹਾ ਲਾਇਆ ਪਿਆ, ਦੇਖੋ ਚੂਨਾ ਮਹਿਸੂਸ ਪਤਾ ਨਹੀਂ ਕੀ ਆ ਇਹ, ਪਰ ਬਹੁਤ ਜ਼ਿਆਦਾ ਪੱਕਾ, ਅੱਜ ਦੀ ਸੀਮੈਂਟ ਨਾਲੋਂ ਪੱਕਾ ਜੀ। ਲਓ ਜੀ ਚੜ੍ਹਦੇ ਹਾਂ ਉੱਪਰ ਨੂੰ।
ਜਾਂਦੇ ਭਾਜੀ ਬੰਦੇ ਉੱਪਰ?
ਉਹ ਦੇਖੋ ਕਿੰਨਾ ਵਧੀਆ ਬਣਾਇਆ ਹੋਇਆ। ਹਾਂਜੀ ਹਾਂਜੀ, ਚਲੋ ਜੀ ਚਲੋ। ਜਿਹੜਾ ਉੱਪਰ ਦਾ ਵਿਊ ਆ ਨਾ ਉਹ ਬਹੁਤ ਜ਼ਿਆਦਾ ਵਧੀਆ, ਬਹੁਤ ਜ਼ਿਆਦਾ, ਥੋੜ੍ਹਾ ਨਹੀਂ, ਹੱਦ ਤੋਂ ਵੱਧ ਵਧੀਆ, ਹੱਦ ਤੋਂ ਵੱਧ। ਇਹ ਆਹ ਦੇਖੋ ਤੁਹਾਡੇ ਹੋਸ਼ ਗੁੰਮ ਹੋ ਜਾਣਗੇ, ਮੈਂ ਦੇਖਿਆ ਹੋਇਆ ਵੀਡੀਓ ਦੇ ਵਿੱਚ। ਉਹ ਦੇਖੋ ਕਿੰਨੀ ਦੂਰ ਤੱਕ ਸਮੁੰਦਰ ਆ, ਕਿੰਨੀ ਦੂਰ ਤੱਕ, ਜਿੱਥੇ ਤੱਕ ਤੁਹਾਡੀ ਨਿਗਾਹ ਜਾਊਗੀ ਨਾ, ਆਹ ਦੇਖੋ ਜਿੱਥੇ ਤੱਕ ਤੁਹਾਡੀ ਨਿਗਾਹ ਜਾਊਗੀ ਪੂਰਾ ਐਨ ਸਮੁੰਦਰ ਦਿਸੂਗਾ। ਮੈਂ ਕਿਹਾ ਬੋਟਿੰਗ ਕਰਨ ਚੱਲ ਜਾਓ ਜਿੰਨੀ ਮਰਜ਼ੀ ਦੂਰ ਤੱਕ, ਬੋਟਿੰਗ ਕਰਨ ਅੰਦਰ ਕਿਸ਼ਤੀ ਲੈ ਕੇ ਚੱਲ ਜਾਓ, ਵਿਊ ਦੇਖੋਗੇ ਤੁਸੀਂ ਕਹੋਗੇ ਗੋਆ ਬੀਚ ਆ। ਇਹਨੂੰ ਗੋਆ ਬੀਚ ਦਾ ਵੀ ਨਾਂ ਦਿੱਤਾ ਹੋਇਆ। ਤੇ ਇੱਥੋਂ ਪੂਰੀ ਲੋਕੇਸ਼ਨ ਦੀਦੀ ਆ ਮੰਦਿਰ ਦੀ, ਆਹ ਦੇਖ ਲਓ ਦਿਸ ਗਈ ਪੂਰੀ। ਜਿਸ ਲਈ ਛੇ ਮਹੀਨੇ ਪਾਣੀ ਦੇ ਵਿੱਚ ਦੱਬ ਜਾਂਦਾ ਤਾਂ ਕਿੱਦਾਂ ਦਾ ਹੋ ਜਾਂਦਾ ਆ ਪੂਰਾ। ਜਿੱਥੇ ਤੱਕ ਮੈਂ ਤੁਹਾਨੂੰ ਦੱਸਦਾ ਪਿਆ ਇਹ ਪੂਰਾ ਐਨ ਸਮੁੰਦਰ ਆ।
ਲੋ ਜੀ, ਫਿਰ ਤੁਹਾਨੂੰ ਉੱਪਰ ਆ ਕੇ ਵੀ ਦਿਖਾਤਾ ਮੈਂ ਜਿਹੜਾ ਤੁਹਾਨੂੰ ਦਿਖਾਇਆ ਸੀ ਨਾ ਕਿ ਕੁਝ ਪੌੜੀਆਂ ਸੀਗੀਆਂ ਜਿਹੜੀਆਂ ਅਧੂਰੀਆਂ ਰਹਿ ਗਈਆਂ ਸੀ ਸਵਰਗ ਜਾਣ ਨੂੰ। ਆਹ ਦੇਖ ਲਓ, ਉੱਪਰ ਆਉਣਾ ਵੈਸੇ ਬਹੁਤ ਖਤਰੇ ਦਾ ਕੰਮ ਆ ਮੇਰੇ ਲਈ, ਮੈਂ ਇੰਨੀ ਹਾਈਟ ਤੇ ਕਦੇ ਚੜ੍ਹਿਆ ਨਹੀਂ ਹੈਗਾ, ਪਰ ਆਹ ਦੇਖ ਲਓ ਤੁਹਾਨੂੰ ਦਿਖਾਉਣ ਖਾਤਰ ਚੜ੍ਹ ਗਿਆ ਉੱਪਰ ਨੂੰ।
ਤਾਂ ਹੁਣ ਥੱਲੇ ਨੂੰ ਚੱਲਦੇ ਹਾਂ। ਸਵਰਗ ਦਾ ਰਸਤਾ ਬਣਾਇਆ ਸੀ ਕਿਉਂਕਿ ਬਹੁਤ ਉੱਪਰ ਸੀ, ਹਾਈਟ ਵੀ ਸੀਗੀ, ਡਰ ਵੀ ਲੱਗਦਾ ਪਿਆ ਉੱਪਰ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਅੱਜ ਦਾ ਜਿਹੜਾ ਵਲੌਗ ਆ ਨਾ, ਮੈਂ ਉਹ ਬਹੁਤ ਜ਼ਿਆਦਾ ਯਾਨੀ ਕਿ ਥੱਕ ਗਿਆ ਬਣਾਉਣ ਲਈ। ਉਹ ਦੇਖ ਲਓ, ਟੁੱਟੇ ਪਏ ਆ ਸਾਰੇ। ਆਹ ਦੇਖੋ, ਮੁੰਡੇ ਨੂੰ ਮੈਂ ਇਤਿਹਾਸ ਪੁੱਛਦਾ, ਪਤਾ ਤੈਨੂੰ ਇਤਿਹਾਸ ਇਤਿਹਾਸ ਕੀ ਆ ਪੁਰਾਣਾ?
ਇਹ ਛੇ ਮਹੀਨੇ ਦੀ ਰਾਤ ਬਣਾਈ ਗਈ ਸੀਗੀ। ਛੇ ਮਹੀਨੇ ਦੇ ਅੰਦਰ ਅੰਦਰ ਮੰਦਿਰ ਤਿਆਰ ਕਰਨਾ। ਛੇ ਮਹੀਨੇ ਦੇ ਅੰਦਰ ਅੰਦਰ ਢਾਈਆਂ ਪੌੜੀਆਂ ਰਹਿ ਗਈਆਂ, ਦਿਨ ਚੜ੍ਹ ਗਿਆ। ਇਸ ਕਰਕੇ ਫਿਰ ਢਾਈ ਪੌੜੀ ਰਹਿ ਗਈ, ਸੁਰਗ ਵਾਸਤੇ ਬਣਾਇਆ ਸੀਗਾ।
ਅੱਛਾ ਅੱਛਾ ਦੇਖ ਲਓ, ਮੁੰਡਾ ਕਹਿੰਦਾ ਤੇ ਇੱਕ ਦਿਨ ਦੇ ਵਿੱਚ ਰਾ- ਪੂਰਾ ਯਾਨੀ ਕਿ ਇੱਕ ਰਾਤ ਦੇ ਵਿੱਚ ਮੰਦਿਰ ਤਿਆਰ ਕਰਨਾ ਸੀਗਾ ਤੇ ਛੇ ਮਹੀਨੇ ਦੀ ਰਾਤ ਬਣਾਈ ਸੀ ਕ੍ਰਿਸ਼ਨ ਭਗਵਾਨ ਦੇ ਰਿਕੁਐਸਟ ਕਰਕੇ ਪਾਂਡਵਾਂ ਨੇ। ਤੇ ਪੌੜੀ ਬਣਾਉਂਦੇ ਬਣਾਉਂਦੇ ਕਹਿੰਦੇ ਢਾਈ ਪੌੜੀਆਂ ਸਿਰਫ ਅਧੂਰੀਆਂ ਰਹਿ ਗਈਆਂ, ਸਿਰਫ ਢਾਈ ਪੌੜੀਆਂ। ਤੇ ਉਸ ਕਰਕੇ ਪਤਾ ਨਹੀਂ ਕੀ ਹੋਇਆ, ਆ ਸਾਰਾ ਕੰਮ ਵਿੱਚ ਹੀ ਛੁੱਟ ਗਿਆ ਉਦੋਂ ਤੋਂ, ਯਾਨੀ ਕਿ ਪੂਰਾ ਦੇਖ ਲਓ ਐ ਐ ਹੀ ਪਿਆ ਹੋਇਆ। ਹਾਂ ਤਾਂ ਹਾਂਜੀ, ਫੇਰ ਕਮੈਂਟ ਕਰਕੇ ਜਰੂਰ ਦੱਸਿਓ ਕਿੱਦਾਂ ਦਾ ਲੱਗਿਆ ਤੁਹਾਨੂੰ ਇਹ ਪੁਰਾਣਾ ਮੰਦਿਰ ਜਿਹੜਾ ਪੰਜ ਹਜ਼ਾਰ ਸਾਲ ਪੁਰਾਣਾ ਯਾਨੀ ਕਿ। ਮੈਨੂੰ ਤਾਂ ਬਹੁਤ ਵਧੀਆ ਲੱਗਿਆ, ਆਪਣਾ ਕਮੈਂਟ ਜਰੂਰ ਕਰਿਓ ਜੀ।